ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। YouTube channel Mandeep Sekhon 3582, ਕਿਰਪਾ ਕਰੋ ਜੀ, ਲਾਈਕ, ਸਬਸਕ੍ਰਾਈਬ, ਸ਼ੇਅਰ ਵੱਧ ਤੋਂ ਵੱਧ ਕਰੋ ਜੀ। ਗੁਰੂ ਕੀਆਂ ਲਾਡਲੀਆਂ ਫੌਜਾਂ।
ਲਾਈਕ, ਸ਼ੇਅਰ, ਸਬਸਕ੍ਰਾਈਬ ਅੰਕਲ ਉਹ ਕਹਿ ਦੋ ਮਾੜਾ ਜਿਹਾ।
ਹਾਂ, ਉਹ ਕਹਿੰਦੇ ਆ, ਉਹੀ ਕਹੀਦਾ ਮੈਂ।
ਹੈਂ, ਚੈਨਲ ਦਾ ਨਾਮ ਕੀ ਹੈ?
ਉਹੀ Mandeep Sekhon 3582।
ਇੰਸਟਾਗ੍ਰਾਮ ਤੇ
ਨਾ, YouTube ਤੇ।
ਕੀ ਆ ਜੀ?
MANDEEP
Mandeep Sekhon.
SEKHON 3582।
ਬਾ ਅੰਕਲ, ਅਸੀਂ ਤਾਂ ਤੇਰੇ ਫੈਨ ਹੋ ਗਏ ਫਿਰ ਤਾਂ। ਲੈ ਚੱਕ।
ਮੈਂ ਵੀ ਬਾਈ।
ਆੜੀਆਂ ਤੋਂ ਕਰਾ ਦੇ ਵੱਧ ਤੋਂ ਵੱਧ ਉਹ।
ਕਿੰਨੇ ਕਰਾ ਦੀ? ਕਈਆਂ ਚ ਕਰਦੀ ਏ?
ਕਰਾ ਦੋ ਕੇ ਚ ਤਾਂ ਆਪਣੇ ਐਂ ਤਾਂ ਵਿਊ ਤਾਂ ਬਹੁਤ ਨੇ। ਵਿਊ ਤਾਂ ਵਿਊ ਮੇਰੇ 33,000 ਤੋਂ ਉੱਪਰ ਨੇ।
ਉਰੇ ਲਵਾ ਦੇ ਇੱਕ ਮਾੜਾ ਜਿਹਾ ਜਗਾਰਾ।
ਸਬਸਕ੍ਰਾਈਬ ਜੇ ਹੋਏ ਨੇ 237 38 ਸਤ ਨਾ 27 27 ਦੋ ਕੁ 20 ਕੁ ਦਿਨ ਹੋਏ ਆ, 22 ਦਿਨ ਅਜੇ।
ਇਹਦਾ ਸ਼ੁਰੂ ਸ਼ੁਰੂ ਚ ਬਹੁਤ ਹੁੰਦੇ ਨੇ। ਲੈ, ਇੰਨੀ ਛੇਤੀ 227?
ਹਾਂ, 227।
ਫਿਰ ਤਾਂ ਵਧੀਆ। ਬਾਬਾ ਜੀ ਬੈਠੇ ਆ ਉਰੇ ਦਰਸ਼ਨ।
ਉਹ ਨਾਮ ਲੈ ਓਏ। ਓ ਬਾਬੇ ਬਾਜਾਂ ਮਾਰੀ ਜਾਂਦੇ ਨੇ, ਫੜਾ ਦੇ ਘੋੜੇ।
ਬੱਬੀ ਨਹੀਂ ਪਤਾ ਨਹੀਂ ਬਦਮਾਸ਼।
ਬਦਮਾਸ਼
ਭਾਈ ਉਹ ਤੈਨੂੰ ਪਤਾ ਫਿਰ।
ਇੱਥੋਂ ਹੀ।
Mandeep Sekhon 3582 YouTube channel, ਕਿਰਪਾ ਕਰੋ ਜੀ, ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋ ਜੀ। ਸਤਿ ਸ਼੍ਰੀ ਅਕਾਲ।